ਅੰਮਿ੍ਤਸਰ ਪੁਲਿਸ ਦੀ ਵੱਡੀ ਕਾਰਵਾਈ, ਪੰਜ ਨਸ਼ਾ ਸਮਗਲਰ ਗ੍ਰਿਫਤਾਰ, 12 ਕਿਲੋ ਤੋਂ ਵੱਧ ਹੈਰੋਇਨ ਬਰਾਮਦ, ਇੱਕ ਆਧੁਨਿਕ ਪਿਸਤੌਲ ਅਤੇ ਇੱਕ ਮੈਗਜ਼ੀਨ ਵੀ ਕੀਤਾ ਬਰਾਮਦ, CP ਭੁੱਲਰ ਨੇ ਦਿੱਤੀ ਜਾਣਕਾਰੀ। ਅੰਮਿ੍ਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੰਮਿ੍ਤਸਰ ਪੁਲਿਸ ਵੱਲੋਂ ਪੰਜ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਅਰਬਾਂ ਰੁਪਇਆਂ ਦੀ ਹੈਰੋਇਨ ਬਰਾਮਦ ਹੋਈ ਹੈ। ਉਹਨਾਂ ਨੇ ਦੱਸਿਆ ਕਿ ਪੁੱਛਗਿੱਛ ਦੌਰਾਨ ਗ੍ਰਿਫਤਾਰ ਕੀਤੇ ਗਏ ਗੁਰਸੇਵਕ ਸਿੰਘ ਨੇ ਖੁਲਾਸਾ ਕੀਤਾ ਕਿ ਪਿਤਾ ਪੁੱਤਰ ਦੀ ਜੋੜੀ ਗੁਰਭੇਜ ਸਿੰਘ ਅਤੇ ਗੁਰਦਿੱਤ ਸਿੰਘ ਨਾਲ ਮਲਕੀਤ ਸਿੰਘ ਤਰਨਤਾਰਨ ਸੈਕਟਰ ਵਿੱਚ ਆਪਰੇਸ਼ਨ ਚਲਾ ਰਹੇ ਸਨ ਤੇ ਗੁਰਭੇਜ ਸਿੰਘ ਪਾਕਿਸਤਾਨ ਆਧਾਰਿਤ ਸਮਗਲਰਾਂ ਨਾਲ ਸਿੱਧਾ ਤਾਲਮੇਲ ਕਰਦਾ ਸੀ। ਉਸ ਦੀ ਨਿਸ਼ਾਨਦੇਹੀ ਤੇ ਉਸ ਦੇ ਘਰ ਮਿੱਟੀ ਦੇ ਖੁੱਡੇ ਵਿੱਚੋਂ 10 ਕਿਲੋ ਹੈਰੋਇਨ ਬਰਾਮਦ ਕੀਤੀ ਗਈ। ਅਗਲੇਰੀ ਜਾਂਚ ਦੌਰਾਨ ਪਿੰਡ ਕੋਟਲੀ ਸਾਕਾ ਦੇ ਗੁਰਜੀਤ ਸਿੰਘ ਨੂੰ ਨਾਮਜ਼ਦ ਕਰ ਗ੍ਰਿਫਤਾਰ ਕੀਤਾ ਗਿਆ ਹੈ। ਉਸ ਦੀ ਨਿਸ਼ਾਨਦੇਹੀ ਤੇ 2 ਕਿਲੋ ਤੋਂ ਵੱਧ ਹੈਰੋਇਨ, 30 ਬੋਰ ਪਿਸਤੌਲ ਅਤੇ ਇੱਕ ਮੈਗਜ਼ੀਨ ਬਰਾਮਦ ਕੀਤਾ ਹੈ। ਇਸ ਸੰਬੰਧੀ ਥਾਣਾ ਛੇਹਰਟਾ ਅੰਮਿ੍ਤਸਰ ਵਿੱਚ FIR ਦਰਜ ਕੀਤੀ ਗਈ ਹੈ ਅਤੇ ਹੋਰ ਵੀ ਬਰਾਮਦਗੀਆਂ ਅਤੇ ਗ੍ਰਿਫਤਾਰੀਆਂ ਹੋਣ ਦੀ ਸੰਭਾਵਨਾ ਹੈ।
ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ 'ਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮਿ੍ਤਸਰ ਨੂੰ। 12 ਕਿਲੋ ਤੋਂ ਪਲੱਸ ਹੀਰੋਇਨ ਫੜੀ ਹੈ ਤੇ ਚਾਰ ਮੁਲਜ਼ਮ ਹੋਰ ਫੜੇ ਨੇ। ਬੇਸਿਕਲੀ ਇਹ ਤਰਨਤਾਰਨ ਤੇ ਅੰਮਿ੍ਤਸਰ ਰੂਰਲ ਏਰੀਏ 'ਚ ਜਿਹੜੇ ਆਪਰੇਟ ਕਰਦੇ ਆ। ਟੋਟਲ ਜਿਹੜੀ ਰਿਕਵਰੀ ਇਸ ਕੇਸ ਦੇ ਵਿੱਚ ਪਹਿਲਾਂ 8 ਕਿਲੋ ਹੁੰਦੀ ਹੈ, ਪੰਜ ਜਿਹਦੇ ਬਾਰੇ ਤੁਹਾਨੂੰ ਪਹਿਲਾਂ ਬਰੀਫ ਕੀਤਾ ਜਾਂਦਾ ਹੈ, ਛੇਹਰਟੇ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਿਹੜੇ FIR ਹੈ, ਉਹ 'ਚ ਪੰਜ ਮੁਲਜ਼ਮ ਫੜੇ ਸੀਗੇ। ਉਹਨਾਂ ਦੀ ਪੁੱਛਗਿੱਛ ਤੋਂ ਅੱਗੇ ਗੱਲ ਚੱਲੀ ਤੇ ਗੁਰਸੇਵਕ ਦੀ ਜਿਹੜਾ ਪਹਿਲੇ ਕੇਸ ਦਾ ਮੁਲਜ਼ਮ ਸੀ 8 ਕਿਲੋ ਵਾਲਾ, ਉਸੇ ਲੜੀ ਦੇ ਵਿੱਚ ਉਹਨੇ ਦੱਸਿਆ ਕਿ ਇੱਕ ਪਿਓ ਪੁੱਤ ਨੇ ਗੁਰਭੇਜ ਤੇ ਗੁਰਦਿੱਤ, ਇਹ ਨਾਰਲਾ ਪਿੰਡ ਹੈ ਤਰਨਤਾਰਨ ਡਿਸਟ੍ਰਿਕਟ ਦਾ, ਉੱਥੋਂ ਦੇ ਰਹਿਣ ਵਾਲੇ ਆ। ਇਹ ਦੋਨੋਂ ਇੱਕ ਪਾਕ ਬੇਸਡ ਸਮਗਲਰ ਇਹਦੇ ਵਿੱਚ ਨਵਾਂ ਆਇਆ ਪਠਾਨ, ਉਹਦੇ ਨਾਲ ਇਨ ਟੱਚ ਸੀਗੇ ਤੇ ਹੀਰੋਇਨ ਦਾ ਵੱਡਾ ਕੰਮ ਕਰ ਰਹੇ ਸੀ ਉਸ ਏਰੀਏ 'ਚ। ਗੁਰਭੇਜ ਸਿੰਘ ਜਿਹੜਾ ਫਾਦਰ ਆ, ਉਹਦਾ ਦੋਸਤ ਸੀਗਾ ਮਲਕੀਤ ਸਿੰਘ ਹੈਗਾ, ਮਤਲਬ ਉੱਥੇ ਉਹਨਾਂ ਨੇ ਆਪਸ 'ਚ ਜਿਹੜੀ ਮਿਲੀ ਭੁਗਤ ਨਾਲ, ਕਿਉਂਕਿ ਡੱਲ ਪਿੰਡ ਜਿਹੜਾ ਮਲਕੀਤ ਸਿੰਘ ਦੇ ਜਿਹੜੇ ਖੇਤ ਨੇ, ਚਰੀ ਵਗੈਰਾ ਬੀਜਦਾ, ਉੱਥੇ ਡ੍ਰੌਪਿੰਗ ਕਰਾਉਂਦੇ ਸੀ ਕੋਆਰਡੀਨੇਟਸ ਦੇ ਕੇ across the international border drone ਰਾਹੀਂ। ਔਰ ਚਰੀ ਦੇ ਖੇਤ 'ਚ ਤੁਹਾਨੂੰ ਪਤਾ ਹੀ ਹੈ ਕਿ ਚੀਜ਼ ਆ ਕੇ ਡਿੱਗਦੀ ਹੈ ਤੇ ਛੁਪ ਜਾਂਦੀ ਹੈ, ਤੇ ਆਪਣੇ ਖੇਤ ਦੇ ਵਿੱਚੋਂ ਚੁੱਕਣੀ ਬੜੀ ਸੌਖੀ ਹੈ। ਮਲਕੀਤ ਸਿੰਘ ਦਾ ਵੀ ਰਾਬਤਾ ਬਾਹਰ ਸੀਗਾ ਤੇ ਗੁਰਭੇਜ ਤੇ ਗੁਰਦਿੱਤ ਜਿਹੜੇ ਪਿਓ ਪੋਤੇ ਨੂੰ ਨਾਲ ਵਰਤਦੇ ਸੀ, ਕਿਉਂਕਿ ਇਹਦਾ ਜ਼ਮੀਨ ਵੀ ਉੱਥੇ ਹੀ ਸੀਗੀ। ਉਹਨਾਂ ਤੋਂ ਪਹਿਲਾਂ ਜਿਹੜੀ ਹੈ 10 ਕਿਲੋ ਹੀਰੋਇਨ ਫੜੀ ਗਈ। ਇਹ ਇਹਨਾਂ ਨੇ ਆਪਣੇ ਮੱਝਾਂ ਵਾਲੇ ਦਾ ਹੁੰਦਾ ਵਾੜਾ, ਉਹਦੇ 'ਚ ਟੋਆ ਪੁੱਟ ਕੇ ਤੇ ਪਲਾਸਟਿਕ ਦੇ ਵਿੱਚ ਦੱਬੀ ਹੋਈ ਸੀ।
ਉੱਥੋਂ ਰਿਕਵਰ ਕੀਤੀ ਗਈ। ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਅਗਲੀ ਜਿਹੜੀ ਕਾਰਵਾਈ ਆ, ਪਾਕਿਸਤਾਨ ਦੇ ਸਮਗਲਰਸ ਨੂੰ ਟਰੈਕ ਕਰਦੇ ਹੋਏ ਗੁਰਜੀਤ ਸਿੰਘ ਅਜਨਾਲਾ ਏਰੀਆ ਦਾ ਰਹਿਣ ਵਾਲਾ ਇੱਕ ਬੰਦਾ, ਉਹ ਫੜਿਆ। ਉਹ ਤੋਂ ਸਾਨੂੰ 2 ਕਿਲੋ ਹੀਰੋਇਨ ਤੇ ਇੱਕ ਬੜਾ ਸੋਫਿਸਟੀਕੇਟਡ .30 ਬੋਰ ਦਾ ਪਿਸਟਲ ਮਿਲਿਆ, ਜੋ ਕਿ ਉਹਨੇ ਆਪਣੇ ਬਿਸਤਰੇ ਦੇ ਵਿੱਚ ਆਪਣੇ ਜਿਹੜੀ ਹੁੰਦੀ ਆ ਜਿਹਨੂੰ ਦਰੀ ਕਹਿ ਸਕਦੇ ਆ, ਗਦੈਲਾ, ਉਹਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀਗਾ। ਉਹ ਮੈਂ ਸਮਝਦਾ ਕਿ ਬਹੁਤ ਵੱਡਾ ਇਹ ਇੱਕ ਜਿਹੜਾ ਕਾਰਟਲ ਹੈ ਡਰੱਗ ਦਾ, ਉਹ ਸਮੈਸ਼ ਹੋਇਆ। ਜੇ ਟੋਟਲ ਇਸ ਕੇਸ ਦੀ ਰਿਕਵਰੀ ਦੇਖੀਏ ਤਾਂ 20 ਕਿਲੋ 193 ਗ੍ਰਾਮ ਹੋ ਜਾਂਦੀ ਹੈ। ਲੇਟੈਸਟ ਜਿਹੜੀ ਰਿਕਵਰੀ ਇਹਦੇ ਚ ਹੋਈ ਹੈ, ਉਹ 12 ਕਿਲੋ ਤੇ ਤਕਰੀਬਨ 6 ਗ੍ਰਾਮ ਹੈ। ਸੋ ਇਹਦੇ ਚ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਪਠਾਨ ਨਾਮ ਦਾ ਸਮਗਲਰ ਹੈ। ਦੂਜੀ ਗੱਲ, ਅਜਨਾਲਾ ਸੈਕਟਰ ਦੇ ਵਿੱਚ ਫਲੱਡ ਆਉਣ ਕਰਕੇ ਤਰਨ ਤਾਰਨ ਸੈਕਟਰ ਕਾਫੀ ਇਹਨਾਂ ਨੇ ਐਕਟੀਵੇਟ ਕੀਤਾ ਸੀ ਪਾਕ ਬੇਸ ਸਮਗਲਰਸ ਨੇ ਔਰ ਜਿਹੜੇ ਰਿਸੀਵਰ ਨੇ। ਇਸ ਤੋਂ ਇਲਾਵਾ ਜਿਹੜੀ ਇੰਪੋਰਟੈਂਟ ਗੱਲ ਹੈ, ਗੁਰਜੀਤ ਸਿੰਘ ਜਿਹੜਾ ਅਜਨਾਲਾ ਏਰੀਆ ਦਾ ਰਹਿਣ ਵਾਲਾ ਬੰਦਾ ਹੈ, ਉਹ ਕੋਟਲੀ ਸਾਕਾ ਪਿੰਡ ਹੈ ਉਹਦਾ। ਉਹ ਬੰਦਾ not only heroin ਦੇ ਵਿੱਚ ਪਠਾਨ ਦੀ ਇਹ ਕੰਸਾਈਨਮੈਂਟ ਚੁੱਕ ਰਿਹਾ ਸੀ, ਵੈਪਨ ਦੀਆਂ ਵੀ, ਤੇ ਅੱਗੇ ਹਵਾਲਾ ਦੇ ਵਿੱਚ ਵੀ ਉਹਦਾ ਕਾਫੀ ਰੋਲ ਆਇਆ ਔਰ ਇਹਨੂੰ ਅਸੀਂ ਹੋਰ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ। ਤੋ ਇਹਦੇ ਵਿੱਚ ਮੈਂ ਦਿਲੀ ਮੁਬਾਰਕਬਾਦ ਦਿੰਦਾ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਨੂੰ, ਹਰਪਾਲ ਸਿੰਘ ਸਾਡੇ ਏਡੀਸੀਪੀ ਸਾਹਿਬ, ਆਪਣੇ ਸ਼ਿਵਦਰਸ਼ਨ ਸਾਡੇ ਏਸੀਪੀ ਵੈਸਟ ਔਰ ਇੰਸਪੈਕਟਰ ਵਿਨੋਦ ਕੁਮਾਰ ਤੇ ਇਹਨਾਂ ਦੀ ਟੀਮ ਨੇ, ਜਿਨ੍ਹਾਂ ਨੇ ਬਹੁਤ ਵਧੀਆ ਇਹ ਸਕਸੈਸਫੁਲ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦੇ ਕੇ ਟੋਟਲ 9 ਮੁਲਜ਼ਮ ਇਹ 'ਚ ਫੜੇ ਤੇ 20 ਕਿਲੋ ਪਲੱਸ ਜਿਹੜੀ ਹੀਰੋਇਨ ਬਰਾਮਦ ਹੋਈ ਹੈ। ਲੇਟੈਸਟ ਜਿਹੜੀ ਅੱਜ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਰਹੀ ਹੈ, ਉਹ 12 ਕਿਲੋ ਤੇ 6 ਗ੍ਰਾਮ ਹੈ ਤੇ ਨਾਲ ਇੱਕ ਸਫਿਸਟੀਕੇਟਡ 30 ਬੋਰ ਦਾ ਪਿਸਟਲ ਤੇ ਮੈਗਜ਼ੀਨ ਇਹ ਫੜੇ ਗਏ।